ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਉਣ ਲੱਗੇ ਹਾਂ ਨਿੰਬੂ ਦਾ ਅਚਾਰ। ਆਪਾਂ ਅੱਧਾ ਕਿਲੋ ਨਿੰਬੂ ਲੈ ਲਿਆ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀਗਾ ਤੇ ਕੱਟਣੇ ਆਪਾਂ ਨਿੰਬੂ ਇਸ ਤਰ੍ਹਾਂ ਲੈ ਲੈਣਾ ਵਾ। ਇਹਦੇ ਚਾਰ ਭਾਗ ਕਰ ਲੈਣੇ ਆ, ਚਾਰ ਪੀਸ ਕਰ ਲੈਣੇ ਤੇ ਇਹਦੇ ਵਿੱਚ ਜਿਹੜੇ ਬੀ ਹੁੰਦੇ ਆ ਉਹ ਆਪਾਂ ਕੱਢ ਲੈਣੇ ਆ। ਜਿਵੇਂ ਇਦਾਂ ਬੀ ਆ ਨਾ, ਇਹਨੂੰ ਇਦਾਂ ਆਪਾਂ ਚਮਚੇ ਦੇ ਨਾਲ ਕੱਢ ਲੈਣੇ ਆ। ਤੇ ਉਸ ਤੋਂ ਬਾਅਦ ਆਪਾਂ ਸੌਂਫ ਦੇ 2 ਚਮਚੇ ਲੈ ਲਏ ਆ, ਮੇਥੇ 2 ਚਮਚੇ। ਇਹਨਾਂ ਨੂੰ ਆਪਾਂ ਤੜਕੇਦਾਨ ਦੇ ਵਿੱਚ ਰੋਸਟ ਕਰ ਲੈਣਾ ਥੋੜਾ ਜਿਹਾ। ਹੁਣ ਆਪਾਂ ਸੌਂਫ ਪਾ ਲੈਣੀ 2 ਚਮਚੇ, ਮੇਥੇ 2 ਚਮਚੇ। ਇਹਨਾਂ ਨੂੰ ਆਪਾਂ ਰੋਸਟ ਕਰ ਲੈਣਾ ਵਾ। ਰੋਸਟ ਆਪਾਂ ਥੋੜਾ ਜਿਹਾ ਕਰਨੇ, ਬਸ ਇਹਨਾਂ ਦੀ ਨਮੀ ਜਿਹੀ ਕੱਢਣੀ ਹੁੰਦੀ ਆ, ਇਹਨਾਂ ਵਿੱਚ ਨਮੀ ਨਾ ਰਹੇ। ਹੁਣ ਇਹਨੂੰ ਆਪਾਂ ਕੁੰਡੇ ਵਿੱਚ ਪਾ ਲੈਣਾ। ਕੁੰਡੇ ਘੋਟਣੇ ਨਾਲ ਇਹਨਾਂ ਨੂੰ ਥੋੜਾ ਜਿਹਾ ਕੁੱਟ ਲੈਣਾ, ਮੋਟਾ ਮੋਟਾ ਜਿਹਾ। ਪਹਿਲਾਂ ਆਪਾਂ ਜਿਹੜਾ ਮਸਾਲਾ ਬਣਾਇਆ ਉਹ ਪਾ ਲੈਣਾ ਵਾ, ਸੌਂਫ ਤੇ ਮੇਥੇ। 2 ਚਮਚੇ ਨੂਣ ਦੇ ਪਾ ਲੈਣੇ ਆ। ਅੱਧਾ ਚਮਚਾ ਹਲਦੀ ਦਾ ਪਾ ਲੈਣਾ ਵਾ, ਅੱਧਾ ਚਮਚਾ ਮਿਰਚਾਂ ਦਾ ਪਾ ਲੈਣਾ ਵਾ, ਥੋੜਾ ਜਿਹਾ ਤੇਲ ਪਾ ਲੈਣਾ। ਆਪਾਂ ਨਿੰਬੂ, ਤਿੰਨਾਂ ਨਿੰਬੂਆਂ ਦਾ ਸੱਤ ਬਣਾ ਲਿਆ ਸੀਗਾ, ਨਿਚੋੜ ਲਏ ਸੀਗੇ, ਉਹ ਪਾ ਦੇਣਾ ਵਾ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਕੇ ਬਰਤਨ 'ਚ ਪਾ ਲੈਣਾ ਵਾ। ਹੁਣ ਆਪਣਾ ਅਚਾਰ ਚੰਗੀ ਤਰ੍ਹਾਂ ਮਿਲ ਗਿਆ ਵਾ, ਮਿਕਸ ਹੋ ਗਿਆ ਸਾਰਾ ਕੁਛ ਇਹਦੇ ਵਿੱਚ। ਹੁਣ ਇਹਨੂੰ ਡੱਬੇ ਦੇ ਵਿੱਚ ਪਾ ਲੈਣਾ ਵਾ। ਇਹਨੂੰ 4-5 ਦਿਨ ਲਈ ਧੁੱਪ 'ਚ ਰੱਖਣਾ ਵਾ, ਫਿਰ ਜਲਦੀ ਖਾਣ ਵਾਲਾ ਬਣ ਜਾਂਦਾ ਵਾ।
ਫਿਰ ਇਹਦਾ ਛਿਲਕਾ ਜਲਦੀ ਗਲ ਜਾਂਦਾ ਵਾ ਜਦੋਂ ਆਪਾਂ ਧੁੱਪੇ ਰੱਖਦੇ ਹਾਂ। ਇਹ ਅਚਾਰ ਲੰਮੇ ਟਾਈਮ ਲਈ ਲੰਘ ਜਾਂਦਾ, ਇਹ ਜਲਦੀ ਖਰਾਬ ਨਹੀਂ ਹੁੰਦਾ ਗਾ। ਇਹ ਬਹੁਤ ਟਾਈਮ ਲੰਘ ਜਾਂਦਾ, ਸਾਲ ਸਾਲ ਤੱਕ। ਹੁਣ ਇਹਨੂੰ ਆਪਾਂ ਡੱਬੇ ਦੇ ਵਿੱਚ ਪਾ ਲੈਣਾ ਵਾ। ਡੱਬੇ ਨੂੰ ਚੰਗੀ ਤਰ੍ਹਾਂ ਧੋ ਕੇ ਧੁੱਪੇ ਸੁਕਾ ਲਿਆ ਸੀਗਾ। ਇਹਦੇ ਵਿੱਚ ਗਿੱਲੇ ਹੱਥ ਨਹੀਂ ਲਾਉਣੇ ਬਸ। ਜਦੋਂ ਵੀ ਡੱਬੇ 'ਚ ਪਾਉਣਾ ਵਾ, ਸੁੱਕੇ ਹੱਥ ਪਾਉਣੇ ਆ। ਡੱਬੇ ਨੂੰ ਰੋਜ਼ ਬਸ ਇਦਾਂ ਹਿਲਾ ਦੇਣਾ ਜਦੋਂ ਧੁੱਪੇ ਰੱਖਣਾ ਵਾ, ਧੁੱਪੇ ਚੱਕਣਾ ਵਾ। 5 ਕੁ ਦਿਨ ਰੱਖ ਦਿਓ, ਫਿਰ ਉਹ ਖਾਣ ਵਾਲਾ ਬਣ ਜਾਂਦਾ, ਤਿਆਰ ਜਲਦੀ ਹੋ ਜਾਂਦਾ ਧੁੱਪ ਨਾਲ। ਨਹੀਂ ਫਿਰ ਟਾਈਮ ਲੱਗ ਜਾਂਦਾ ਜੇ ਆਪਾਂ ਛਾਵੇਂ ਰੱਖਦੇ ਹਾਂ ਤਾਂ। ਇਸ ਤਰ੍ਹਾਂ ਰੋਜ਼ ਹਿਲਾ ਦੇਣਾ ਇਹਨੂੰ। ਬਸ ਸੁੱਕੇ ਹੱਥਾਂ ਨਾਲ ਅਚਾਰ ਕੱਢਣਾ, ਫਿਰ ਅਚਾਰ ਕਦੇ ਨਹੀਂ ਖਰਾਬ ਹੁੰਦਾ ਗਾ।